ਫਿਰ ਤਾਂ ਕਸੂਰਵਾਰ ਹੈ ਬੰਦਾ, ਹਨਾ। ਫਿਰ ਤਾਂ ਹਾਲਾਤ ਨਾਰਮਲ ਸੀ, ਉਹਨਾਂ ਹਾਲਾਤਾਂ ਦੇ ਵਿੱਚੋਂ ਫਿਲਮਾਂ ਬਣੀਆਂ। ਉਹ ਸਿਰਫ ਇੱਕ ਫਿਲਮ ਨਹੀਂ ਬਣੀ, ਬਹੁਤ ਸਾਰੀਆਂ ਫਿਲਮਾਂ ਬਣੀਆਂ ਉਹਨਾਂ ਕਲਾਕਾਰਾਂ ਨੂੰ ਲੈ ਕੇ ਔਰ ਉਹ ਰਿਲੀਜ਼ ਵੀ ਹੋਈਆਂ। ਤੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਇਹ ਜਿਹੜੀ ਇਹ ਜਿਹੜਾ ਪ੍ਰੋਪੋਗੰਡਾ ਸ਼ੁਰੂ ਹੋਇਆ ਜਾਂ ਜਿਹੜੇ ਇਦਾਂ ਦੇ ਹਾਲਾਤ ਕ੍ਰੀਏਟ ਕੀਤੇ ਜਾਂਦੇ, ਸਿਰਫ ਦਸ ਪਰਸੈਂਟ ਲੋਕ ਨੇ ਜਿਹੜੇ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਹਾਲਾਤ ਸਹੀ ਨਾ ਰਹਿਣ ਤੇ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾਵੇ ਜਾਂ ਕਿਸੇ ਦੀ ਚੜ੍ਹਾਈ ਬਰਦਾਸ਼ਤ ਨਹੀਂ ਹੁੰਦੀ। ਜਿਹੜੇ ਸਾਡੇ ਰਾਈਵਲਸ ਨੇ, ਜਿਹੜੇ ਬਿਆਨਬਾਜ਼ੀ ਕਰ ਰਹੇ ਨੇ, ਮੈਨੂੰ ਤਾਂ ਲੱਗਦਾ ਕਿ ਜਿੰਨੇ ਵੀ ਸਿੰਗਰ ਆਰਟਿਸਟ ਨੇ, ਜੋ ਵੀ ਨੇ, ਉਹ ਸਾਰੇ ਦਲਜੀਤ ਬਾਈ ਦੀ ਸਪੋਰਟ 'ਚ ਨੇ। ਮੈਂ ਵੀ ਦਲਜੀਤ ਬਾਈ ਦੀ ਸਪੋਰਟ ਕਰਦਾ ਇਸ ਦੇ ਵਿੱਚ। ਮੈਂ ਨਹੀਂ ਕਹਿੰਦਾ ਕਿ ਮੈਂ ਹਾਂ ਮੈਂ ਤਾਂ ਕਹਿੰਦਾ ਜੇ ਉਸ ਜੰਗ ਤੋਂ ਬਾਅਦ, ਪਹਿਲਗਾਮ ਦੇ ਅਟੈਕ ਤੋਂ ਬਾਅਦ ਦਲਜੀਤ ਬਾਈ ਨੇ ਫਿਲਮ ਕੀਤੀ ਹੁੰਦੀ, ਫਿਰ ਮੈਂ ਕਹਿੰਦਾ ਕਿ ਦਲਜੀਤ ਬਾਈ ਕਸੂਰਵਾਰ ਹੈ। ਬਟ ਇਹ ਜਿਹੜੀ ਚੀਜ਼ ਹੈ, ਇਹ ਪਹਿਲਾਂ ਦੀ ਹੋਈ ਹੋਈ ਹੈ, ਜਦੋਂ ਕਿਸੇ ਨੂੰ ਪਤਾ ਨਹੀਂ ਸੀ ਕਿ ਇਦਾਂ ਦੇ ਹਾਲਾਤ ਬਣ ਜਾਣੇ ਆ, ਇਦਾਂ ਦੀਆਂ ਚੀਜ਼ਾਂ ਹੋ ਜਾਣੀਆਂ ਨੇ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਕਹਿਣਾ, ਜਿੰਨੇ ਵੀ ਸਾਡੇ ਬਾਹਰ ਕੈਨੇਡਾ, ਅਮਰੀਕਾ ਜਾਂ ਜਿੱਥੇ ਵੀ ਫਿਲਮ ਰਿਲੀਜ਼ ਹੋਈ ਹੈ, ਦੱਬ ਕੇ ਸਪੋਰਟ ਕਰੋ ਯਾਰ ਫਿਲਮ ਨੂੰ। ਸਾਡੇ ਪੰਜਾਬੀ ਸਿਨੇਮੇ ਦੀ ਫਿਲਮ ਹੈ, ਪ੍ਰੋਡਿਊਸਰਾਂ ਦਾ ਕੀ ਕਸੂਰ ਜਿਨ੍ਹਾਂ ਦਾ ਪੈਸਾ ਲੱਗਿਆ ਯਾਰ? ਉਹਨਾਂ ਨੂੰ ਥੋੜ੍ਹਾ ਨਾ ਪਤਾ ਸੀ ਕਿ ਇਦਾਂ ਦਾ ਕੁਝ ਵਾਪਰ ਜਾਣਾ ਜਾਂ ਇਦਾਂ ਦਾ ਕੁਝ ਹੋ ਜਾਣਾ। ਸੋ ਦੱਬ ਕੇ ਸਪੋਰਟ ਕਰੋ, ਦੱਬ ਕੇ ਫਿਲਮ ਦੇਖੋ ਔਰ ਜੇ ਇੰਡੀਆ 'ਚ ਰਿਲੀਜ਼ ਨਹੀਂ ਹੋਈ ਤਾਂ ਉਹ ਸਾਰੇ ਘਾਟੇ ਵਾਧੇ ਬਾਹਰੋਂ ਪੂਰੇ ਕਰਾ ਦਿਓ। ਪੰਜਾਬੀ ਸਿਨੇਮੇ ਨੂੰ ਸਪੋਰਟ ਕਰੋ, ਪੰਜਾਬੀ ਸਿਨੇਮਾ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ। ਹਾਂ, ਹੁਣ ਅਸੀਂ ਇੱਕ ਕਮਿਟਮੈਂਟ ਕੀਤੀ ਹੋਈ ਹੈ ਕਿ ਅਸੀਂ ਉਹਨਾਂ ਕਲਾਕਾਰਾਂ ਨਾਲ, ਉਹਨਾਂ ਲੋਕਾਂ ਨਾਲ ਕੰਮ ਨਹੀਂ ਕਰਾਂਗੇ। ਜੇ ਉਹ ਤੋਂ ਬਾਅਦ ਅਸੀਂ ਕੰਮ ਕਰਦੇ ਹਾਂ, ਫਿਰ ਅਸੀਂ ਗੁਨਾਹਗਾਰ ਹਾਂ। ਫਿਰ ਤੁਸੀਂ ਕਹਿ ਸਕਦੇ ਹੋ ਕਿ ਹਾਂ ਯਾਰ, ਇਹ ਗੱਲ ਗਲਤ ਹੋਈ ਹੈ, ਇਹ ਗੱਲ ਸਹੀ ਨਹੀਂ ਹੈ। ਤੇ ਬਾਕੀ ਜਿਹੜੇ ਫੇਕ ਕਹਿੰਦੇ ਨੇ, ਤਾਂ ਮੈਂ ਇਹਨਾਂ ਕਹਿਣਾ ਚਾਹੂੰਗਾ ਕਿ ਹਰ ਬੰਦੇ ਨੂੰ ਆਪਣੇ ਗਿਰੇਬਾਨ 'ਚ ਜ਼ਰੂਰ ਝਾਕਣਾ ਚਾਹੀਦਾ। ਔਰ ਮੈਂ ਅੱਜ ਤੱਕ, ਮੈਨੂੰ ਪਿੱਛੇ ਜਿਹੇ ਵੀ ਮੈਂ ਕਿਹਾ ਸੀਗਾ, ਮੈਨੂੰ ਲੋਕ ਕਹਿੰਦੇ ਯਾਰ ਤੇਰੀ ਫਿਲਮ ਆਉਣ ਵਾਲੀ ਹੈ, ਇਸ ਕਰਕੇ ਨਾ ਤੂੰ ਇੱਕ ਪਬਲਿਸਿਟੀ ਸਟੰਟ ਖੇਡ ਰਿਹਾ, ਤੈਨੂੰ ਪਬਲਿਸਿਟੀ ਚਾਹੀਦੀ ਆ, ਤੂੰ ਇਸ ਕਰਕੇ ਕਰ ਰਿਹਾ। ਨਹੀਂ, ਪਰ ਮੈਂ ਉਹਨਾਂ ਲੋਕਾਂ ਨੂੰ ਫੇਰ ਕਹਿਣਾ ਚਾਹੂੰਗਾ ਕਿ ਤੁਸੀਂ ਕਿੰਨੇ ਕੁ ਸਹੀ ਹੋ, ਪਹਿਲਾਂ ਆਪਣੇ ਗਿਰੇਬਾਨ 'ਚ ਝਾਕੋ। ਖਾਸ ਕਰ ਉਹ ਭਾਈ ਸਾਹਿਬ ਨੂੰ ਜਿਨ੍ਹਾਂ ਦੇ ਸਮਝ ਹੀ ਗਏ ਤੁਸੀਂ, ਤੇ ਸਾਡੇ ਤੋਂ ਥੱਬਾ ਨੋਟਾਂ ਦਾ ਲੈ ਕੇ ਉਹਨਾਂ ਨੇ ਉਦੋਂ ਵੀ ਜ਼ਮੀਰ ਉਦੋਂ ਵੀ ਚਾਹੀਦੇ ਹੁੰਦੇ ਨੇ। ਫਿਰ ਫੇਕ ਉਹ ਹੁੰਦਾ ਜਿਹੜਾ ਕਿਸੇ ਵੀ ਚੀਜ਼ ਦੇ ਵਿੱਚ ਬੰਦਾ ਫੇਕ ਨਾ ਹੋਵੇ, ਹਰੇਕ ਚੀਜ਼ 'ਚ ਰੀਅਲ ਹੋਵੇ। ਸੋ ਇਸ ਕਰਕੇ ਕਿਸੇ ਦੀ ਤਰੱਕੀ ਤੋਂ ਨਹੀਂ ਸੜੀਦਾ, ਸਗੋਂ ਆਪਣਾ ਆਪਸੀ ਸਾਰੇ ਸਿੰਗਰਾਂ ਦਾ, ਸਾਰੇ ਐਕਟਰਾਂ ਦਾ ਭਾਈਚਾਰਾ, ਆਪਾਂ ਇੱਕੋ ਇੰਡਸਟਰੀ ਤੋਂ ਸਪੋਰਟ ਕਰੋ। ਹਾਂ, ਜਿੱਥੇ ਤੁਹਾਨੂੰ ਲੱਗਦਾ ਕਿ ਬੰਦੇ ਨੇ ਜਾਣਬੁੱਝ ਕੇ ਕੀਤਾ, ਬੰਦੇ ਦੇ ਇਹ ਦਿਮਾਗ 'ਚ ਸੀਗਾ, ਉਹਦੀ ਨੀਅਤ 'ਚ ਸੀਗਾ ਕਿ ਮੈਂ ਇਹ ਚੀਜ਼ ਕਰਨੀ ਹੈ, ਫਿਰ ਤੁਸੀਂ ਕਰ ਸਕਦੇ ਹੋ। ਔਰ ਜਿਹੜੇ ਬੰਦੇ ਨੂੰ ਸਿਰਫ ਦੋ ਜਾਂ ਤਿੰਨ ਦਿਨ ਪਹਿਲਾਂ ਐਕਸ ਦੇ ਪ੍ਰਾਈਮ ਮਿਨਿਸਟਰ ਨੇ ਫੋਲੋ ਕੀਤਾ ਹੋਵੇ, ਜਿਹੜੀ ਰੂਲਿੰਗ ਪਾਰਟੀ ਹੈ ਉਸ ਦੇ ਪ੍ਰਾਈਮ ਮਿਨਿਸਟਰ ਨੇ ਫੋਲੋ ਕੀਤਾ ਹੋਵੇ, ਤੇ ਫਿਰ ਉਹ ਬੰਦਾ ਗਲਤ ਨਹੀਂ ਹੋ ਸਕਦਾ ਮੇਰੇ ਖਿਆਲ ਦੇ ਵਿੱਚ। ਜਿਹੜੀਆਂ ਇਹ ਚੀਜ਼ਾਂ ਨੇ, ਇਹ ਗੱਲਾਂ ਨੇ, ਇਹ ਜਾਣਬੁੱਝ ਕੇ ਨਹੀਂ ਹੋਈਆਂ। ਇਹ ਫਿਲਮ ਜਾਣਬੁੱਝ ਕੇ ਹਾਨੀਆ ਅਮੀਰ ਨੂੰ ਕਾਸਟ ਨਹੀਂ ਕੀਤਾ ਗਿਆ। ਇਹ ਬਹੁਤ ਪਹਿਲਾਂ ਕਾਸਟ ਹੋਈ ਸੀ। ਉਹ ਤੋਂ ਪਹਿਲਾਂ ਵੀ ਸਾਡੀਆਂ ਪੰਜਾਬੀ ਫਿਲਮਾਂ ਦੇ ਵਿੱਚ, ਕਿੰਨੀਆਂ ਹੀ ਪੰਜਾਬੀ ਫਿਲਮਾਂ ਦੇ ਵਿੱਚ ਪਾਕਿਸਤਾਨੀ ਜਿਹੜੇ ਆਰਟਿਸਟ ਨੇ ਉਹ ਕੰਮ ਕਰ ਚੁੱਕੇ ਨੇ। ਹਾਂ, ਜੇ ਪਹਿਲਗਾਮ ਦੇ ਅਟੈਕ ਤੋਂ ਬਾਅਦ ਤੇ ਇਸ ਵਾਰ ਤੋਂ ਬਾਅਦ ਅਸੀਂ ਕਿਸੇ ਨਾਲ ਕੰਮ ਕਰਦੇ ਹਾਂ, ਫਿਰ ਅਸੀਂ ਦੋਸ਼ੀ ਹਾਂ, ਫਿਰ ਅਸੀਂ ਗੁਨਾਹਗਾਰ ਹਾਂ। ਸੋ ਇਹ ਚੀਜ਼ ਪਹਿਲਾਂ ਦੀ ਹੈ। ਮੈਨੂੰ ਲੱਗਦਾ ਗੌਰਮੈਂਟ ਨੂੰ ਵੀ ਇਹ ਕਹਿਣਾ ਚਾਹੀਦਾ ਕਿ ਠੀਕ ਹੈ, ਇਹ ਜਿਹੜੀ ਚੀਜ਼ ਹੈ ਪਹਿਲਾਂ ਹੋ ਗਈ, ਇਹਨੂੰ ਰਿਲੀਜ਼ ਕਰ ਲਓ, ਆਇੰਦਾ ਤੁਸੀਂ ਕਦੇ ਇਹੋ ਜਿਹਾ ਨਾ ਕਰਿਓ। ਮੈਨੂੰ ਲੱਗਦਾ ਕਿਸੇ ਨੇ ਕਰਨਾ ਵੀ ਨਹੀਂ, ਅਸੀਂ ਖੁਦ ਨਹੀਂ ਕਰਨਾ ਚਾਹੁੰਦੇ। ਸੋ ਜਿੱਦਾਂ ਦੀਆਂ ਬਿਆਨਬਾਜ਼ੀਆਂ ਉੱਧਰੋਂ ਆਈਆਂ ਨੇ ਇਸ ਜਦੋਂ ਆਪਣੀ ਵਾਰ ਹੋਈ ਆ ਹੁਣ ਇੱਕ ਛੋਟੀ ਜਿਹੀ, ਉਸ ਤੋਂ ਬਾਅਦ, ਤਾਂ ਉਸ ਤੋਂ ਬਾਅਦ ਅਸੀਂ ਵੀ ਨਹੀਂ ਕਰਨਾ ਚਾਹੁੰਦੇ। ਸੋ ਮੈਂ ਫੇਰ ਕਹਿਣਾ, ਸਪੋਰਟ ਕਰੋ Sardaar ji three ਨੂੰ, ਦੱਬ ਕੇ ਸਪੋਰਟ ਕਰੋ। ਆਪਾਂ ਤਾਂ Sardaar ji three ਦੇ ਨਾਲ ਆ। ਜਿਹਨੂੰ ਜੋ ਮਿਰਚਾਂ ਲੜਦੀਆਂ ਨੇ, ਜੋ ਲੜਦਾ ਲੜਦਾ ਰਵੇ, ਆਪਾਂ ਸਰਦਾਰ ਜੀ ਦੀ ਸਪੋਰਟ ਕਰਦੇ ਹਾਂ। ਸੋ ਸਾਰੇ ਜਣੇ ਦੱਬ ਕੇ ਸਪੋਰਟ ਕਰੋ, ਪੰਜਾਬੀ ਸਿਨੇਮੇ ਨੂੰ ਸਪੋਰਟ ਕਰੋ। Thank you very much, love you.